ਇਹ ਮੋਟਰਸਾਈਕਲ ਸੀ।
ਜਾ ਕੇ ਮੈਨੂੰ ਪਤਾ ਲੱਗਾ, ਮੈਂ ਮਗਰ ਭੱਜਿਆ ਜੀ। ਉਹਨਾਂ ਨੂੰ ਉਹਨਾਂ ਦੀ ਡੈੱਡ ਬੋਡੀ ਲੈ ਕੇ ਤੇ ਹਸਪਤਾਲ ਪਹੁੰਚ ਗਈ, ਸਰਕਾਰੀ ਹਸਪਤਾਲ ਦੇ ਵਿੱਚ ਜੀ। ਕਹਿੰਦਾ ਮੈਨੂੰ, ਕਹਿੰਦਾ ਵੀ ਮੈਂ ਮੱਥਾ ਟੇਕਿਆ ਪਾਪਾ, ਮੈਂ ਹੁਣੇ ਮੁੜਿਆ ਤਾਂ 15 ਮਿੰਟਾਂ ਵਿੱਚ, ਤੇ ਰਾਹ ਵਿੱਚ ਹੀ ਹਾਦਸਾ ਹੋ ਗਿਆ ਜੀ।
ਉਸ ਦੇ ਨਾਲ ਇੱਕ ਉਸ ਤੋਂ ਥੋੜੀ ਜਿਹੀ ਉਮਰ ਦਾ ਵੱਡਾ, ਯਾਨੀ 20 ਕੁ ਸਾਲ ਦੇ ਕਰੀਬ ਇੱਕ ਹੋਰ ਨੌਜਵਾਨ ਸੀ, ਜਿਹੜਾ ਇਸ ਵੇਲੇ ਪੀਜੀਆਈ ਦੇ ਵਿੱਚ ਇਲਾਜ ਅਧੀਨ ਹੈ।
ਮੇਰਾ ਸਾਰਿਆਂ ਤੋਂ ਜ਼ਿਆਦਾ ਇਹੀ ਸੀਗਾ, ਮੈਨੂੰ ਤਾਂ ਇਹਦੇ ਨਾਲ ਹੀ ਪਿਆਰ ਬੜਾ ਜ਼ਿਆਦਾ ਸੀ। ਮੈਨੂੰ ਕਹਿੰਦਾ, "ਪਾਪਾ, ਮੇਰਾ ਰਿਜ਼ਲਟ ਆਉਣ ਵਾਲਾ ਵਾ, ਮੇਰੀ ਐਡਮਿਸ਼ਨ ਦਾ ਪਤਾ ਲੈ ਅੱਗੇ।" ਮੈਂ, "ਪੁੱਤ, ਮੈਂ ਕੱਲ੍ਹ ਨੂੰ ਲੈ ਕੇ ਆਉਂਗਾ ਤੇਰੀ ਐਡਮਿਸ਼ਨ ਦਾ ਪਤਾ।"
ਅੱਗ ਕੁਛ ਹੱਦੋਂ ਵੱਧ ਹੀ ਸੀਗੀ ਜੀ, ਸੜਕ ਦੇ ਦੋਨੇ ਪਾਸੇ ਅੱਗ ਸੀਗੀ ਤੇ ਬੱਚੇ ਚਲੋ ਥੋੜ੍ਹੇ ਉਮਰ ਦੇ ਹਿਸਾਬ ਨਾਲ ਤਜਰਬਾ ਘੱਟ ਹੋਣ ਕਰਕੇ ਕਹਿੰਦੇ ਸੀ ਵੀ ਅਸੀਂ ਸ਼ਾਇਦ ਲੰਘ ਜਾਂਗੇ, ਪਰ ਧੂੰਏਂ ਦੇ ਲਪੇਟ 'ਚ ਆ ਗਏ ਤੇ ਮੋਟਰਸਾਈਕਲ ਤੁਹਾਡੇ ਸਾਹਮਣੇ ਹੀ ਉਹ ਪਿਆ, ਉਹ ਅੱਗ ਦੇ ਵਿੱਚ ਡਿੱਗ ਪਿਆ।
ਫਿਰੋਜ਼ਪੁਰ ਦੇ ਕਸਬਾ ਜ਼ੀਰਾ ਦੇ ਵਿੱਚ ਜੋ 2 ਦਿਨ ਪਹਿਲਾਂ ਅੱਗ ਲੱਗੀ, ਉਸ ਅੱਗ ਦੇ ਵਿੱਚ ਜਿੱਥੇ ਤਿੰਨ ਜਣੇ ਜ਼ਖਮੀ ਹੋਏ, ਝੁਲਸ ਗਏ, ਉੱਥੇ ਇੱਕ ਛੋਟੇ ਬੱਚੇ ਦੀ ਮੌਤ ਵੀ ਹੋਈ ਹੈ। 15 ਕੁ ਸਾਲ ਦਾ ਇਹ ਨੌਜਵਾਨ ਸੀ, ਕਰਨਪਾਲ ਸਿੰਘ ਨਾਮ ਦੱਸਿਆ ਜਾ ਰਿਹਾ। ਇਹ ਮੋਟਰਸਾਈਕਲ ਸੀ ਜਿਸ ਤੋਂ ਇੱਥੋਂ ਗੁਜ਼ਰ ਰਹੇ ਸੀ, ਰਾਹਗੀਰ ਸੀ, ਕਿਤੇ ਇੱਧਰਲੇ ਪਾਸੇ ਕੋਈ ਧਾਰਮਿਕ ਸਥਾਨ ਹੈ ਜਿੱਥੇ ਉਹ ਮੱਥਾ ਟੇਕਣ ਦੇ ਲਈ ਆਏ। ਦੋ ਨੌਜਵਾਨ ਸੀ, ਉਸ ਦੇ ਨਾਲ ਇੱਕ ਉਸ ਤੋਂ ਥੋੜੀ ਜਿਹੀ ਉਮਰ ਦਾ ਵੱਡਾ, ਯਾਨੀ 20 ਕੁ ਸਾਲ ਦੇ ਕਰੀਬ ਇੱਕ ਹੋਰ ਨੌਜਵਾਨ ਸੀ, ਜਿਹੜਾ ਇਸ ਵੇਲੇ ਪੀਜੀਆਈ ਦੇ ਵਿੱਚ ਇਲਾਜ ਅਧੀਨ ਹੈ। ਹਾਲਤ ਉਹਦੀ ਵੀ ਗੰਭੀਰ ਹੈ। 85% ਉਹ ਨੌਜਵਾਨ ਝੁਲਸਿਆ ਹੋਇਆ ਦੱਸਿਆ ਜਾ ਰਿਹਾ ਔਰ ਇਸ ਬੱਚੇ ਦੀ ਤਾਂ ਮੌਕੇ ਤੇ ਮੌਤ ਹੋ ਗਈ ਸੀ। ਇਧਰੋਂ ਆਉਂਦੇ ਆ ਤਾਂ ਬਾਈਕ ਜਿਹੜੀ ਆ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਅੱਗ ਸੀ, ਇੱਕ ਪਾਸੇ ਅੱਗ ਦਾ ਸੇਕ ਸੀ, ਦੂਜੇ ਪਾਸੇ ਧੂੰਆਂ ਸੀ, ਪਤਾ ਹੀ ਨਹੀਂ ਲੱਗਾ ਕਿ ਅੱਗੇ ਕੀ ਹੈ। ਬਾਈਕ ਆਊਟ ਆਫ ਕੰਟਰੋਲ ਹੁੰਦੀ ਹੈ ਤਾਂ ਬਾਈਕ ਇੱਥੇ ਡਿੱਗ ਪੈਂਦੀ ਹੈ। ਭੱਜਣ ਦਾ ਕਿਸੇ ਪਾਸੇ ਕੋਈ ਰਸਤਾ ਨਹੀਂ। ਜਦੋਂ ਸਾਰੇ ਪਾਸੇ ਅੱਗ ਲੱਗੀ ਹੈ, ਜੇ ਸੜਕ ਦੇ ਦੂਜੇ ਪਾਸੇ ਵੀ ਜਿਹੜੀ ਹੈ ਅੱਗ ਲੱਗੀ ਹੋਈ ਹੈ, ਇੱਧਰਲੇ ਪਾਸੇ ਵੀ ਅੱਗ ਲੱਗੀ ਹੈ, ਤਾਂ ਭੱਜਣ ਦਾ ਕੋਈ ਰਸਤਾ ਨਹੀਂ। ਤਾਂ ਉਸ ਨੌਜਵਾਨ ਨੂੰ, ਬੱਚੇ ਨੂੰ ਐਸਾ ਘੇਰਿਆ ਅੱਗ ਨੇ ਕਿ ਉਹ ਇੱਥੇ ਹੀ ਡਿੱਗ ਪੈਂਦਾ ਹੈ ਔਰ ਇਸੇ ਜਗ੍ਹਾ ਤੇ ਉਸ ਦੀ ਮੌਤ ਹੋ ਜਾਂਦੀ ਹੈ। ਔਰ ਜਿਹੜਾ ਦੂਜਾ ਬੱਚਾ ਸੀ, 20 ਕੁ ਸਾਲ ਦਾ ਜਿਹੜਾ ਨੌਜਵਾਨ ਸੀ, ਉੱਥੋਂ ਕਿਸੇ ਤਰੀਕੇ ਇੱਥੋਂ ਨਿਕਲ ਕੇ ਭੱਜਦਾ ਔਰ ਅੱਗੇ ਜਾ ਕੇ ਕਿਸੇ ਮੋਟਰ ਤੇ ਜੋ ਕੋਠੇ ਬਣੇ ਹੁੰਦੇ ਆ, ਉਸ ਦੇ ਵਿੱਚ ਜ਼ਰੂਰ ਲੁਕਣ ਦੀ ਕੋਸ਼ਿਸ਼ ਕਰਦਾ, ਪਰ ਉਹ ਵੀ ਅੱਗ ਤੋਂ ਜ਼ਿਆਦਾ ਦੇਰ ਬਚ ਨਹੀਂ ਸਕਦਾ ਕਿਉਂਕਿ ਅੱਗ ਬਹੁਤ ਜ਼ਿਆਦਾ ਤੇਜ਼ ਸੀ। ਇੱਥੇ ਕੋਈ ਨੌਜਵਾਨ ਵੀ ਨੇ, ਉਹਨਾਂ ਦੇ ਵਿੱਚ ਜਿਹੜੇ ਬੱਚੇ ਦੀ ਮੌਤ ਹੋਈ ਹੈ ਕਰਨਪਾਲ ਸਿੰਘ ਦੀ, ਉਹਦੇ ਪਿਤਾ ਜੀ ਨੇ ਸਾਡੇ ਨਾਲ।
ਔਰ ਉਹ ਦੱਸ ਰਿਹਾ ਕਿ ਇਹ ਸਭ ਤੋਂ ਛੋਟਾ ਬੇਟਾ ਸੀ ਇਹਨਾਂ ਦਾ। ਇਹਨਾਂ ਦੇ ਚਾਰ ਬੱਚੇ ਆ, ਜਿਨ੍ਹਾਂ ਦੇ ਵਿੱਚ ਤਿੰਨ ਪੁੱਤਰ ਸੀ ਔਰ ਇੱਕ ਧੀ। ਇਹ ਸਭ ਤੋਂ ਛੋਟਾ ਸੀ, 15 ਕੁ ਸਾਲ ਦਾ ਸੀ ਔਰ ਇਹ ਕਹਿੰਦੇ ਆ ਕਿ ਮੇਰਾ ਸਭ ਤੋਂ ਜ਼ਿਆਦਾ ਲਾਡਲਾ ਸੀ। ਕਿਤੇ ਮੱਥਾ ਟੇਕਣ ਗਏ ਹੋਏ ਸੀ ਬਾਈ ਜੀ?
ਹਾਂਜੀ, ਮੱਥਾ ਟੇਕਣ ਜਾਂਦੇ ਪਏ ਸੀਗੇ ਜੀ। ਮੈਂ ਉਹ ਕਹਿੰਦਾ, ਮੈਨੂੰ ਕਹਿੰਦਾ ਵੀ ਮੈਂ ਮੱਥਾ ਟੇਕਿਆ ਪਾਪਾ, ਮੈਂ ਹੁਣੇ ਮੁੜਿਆ ਤਾਂ 15 ਮਿੰਟਾਂ ਵਿੱਚ, ਤੇ ਰਾਹ ਵਿੱਚ ਹੀ ਹਾਦਸਾ ਹੋ ਗਿਆ ਜੀ। ਜਾ ਕੇ ਮੈਨੂੰ ਪਤਾ ਲੱਗਾ, ਮੈਂ ਮਗਰ ਭੱਜਿਆ ਜੀ, ਉਹਨਾਂ ਨੂੰ ਉਹਨਾਂ ਦੀ ਡੈੱਡ ਬੋਡੀ ਲੈ ਕੇ ਤੇ ਹਸਪਤਾਲ ਪਹੁੰਚ ਗਈ, ਸਰਕਾਰੀ ਹਸਪਤਾਲ ਦੇ ਵਿੱਚ ਜੀ। ਆਹ ਹਾਦਸਾ ਹੋਇਆ।
ਉਸ ਵੇਲੇ ਤੱਕ ਤੁਹਾਨੂੰ ਨਹੀਂ ਪਤਾ ਸੀ ਕਿ ਅਜਿਹਾ ਕੁਝ ਚੱਲ ਰਿਹਾ, ਅੱਗ ਲੱਗੀ?
ਨਹੀਂ, ਮੈਨੂੰ ਨਹੀਂ ਇਹ ਗੱਲ ਦਾ ਨਹੀਂ ਪਤਾ ਉੱਧਰ ਆਹ ਗੱਲ ਹੋਇਆ, ਮੈਂ ਭੇਜਦਾ ਇਹਨਾਂ ਨਹੀਂ ਜੀ। ਮੈਨੂੰ ਤਾਂ ਪਤਾ ਨਹੀਂ, ਮੈਨੂੰ ਬੱਚੇ ਨੇ ਕਿਹਾ, ਮੈਂ ਕਿਹਾ ਚੱਲ ਮੱਥੇ ਟੇਕਣ ਚੱਲੇ ਆ, ਕਿਤੇ ਹੋਰ ਥਾਂ ਤੇ ਥੋੜ੍ਹਾ ਚੱਲੇ ਆ। ਰਾਹ ਦੇ ਵਿੱਚ ਆਹ ਹਾਦਸਾ ਹੋ ਗਿਆ ਜੀ। ਮੈਨੂੰ ਜਦੋਂ ਰੌਲਾ ਪਿਆ, ਮੈਂ ਭੱਜਿਆ ਤੇ ਉਹਨਾਂ ਨੂੰ ਡੈੱਡ ਬੋਡੀ ਲੈ ਕੇ ਹਸਪਤਾਲ ਪਹੁੰਚ ਗਏ ਜੀ, ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਤੁਹਾਨੂੰ ਹਾਦਸੇ ਦਾ ਪਤਾ ਲੱਗਾ ਆਲੇ ਦੁਆਲਿਓਂ ਕਿ ਅਸਲ ਦੇ ਵਿੱਚ ਵਾਪਰਿਆ ਕੀ ਸੀਗਾ? ਕੀ ਤੁਹਾਨੂੰ ਕੀ ਪਤਾ ਲੱਗਦਾ?
ਮੈਨੂੰ ਇਹ ਪਤਾ ਲੱਗਾ ਵੀ ਉੱਧਰ ਅੱਗ ਲੱਗ ਗਈ ਜੀ ਬਹੁਤ ਜ਼ਿਆਦਾ, ਤੇ ਅੱਗ ਦੇ ਵਿੱਚ ਬੇਟੇ ਦੀ ਅੱਗ ਦੇ ਨਾਲ ਉਹਦੀ ਮੌਤ ਹੋ ਗਈ ਆ, ਵੀ ਲਪੇਟ 'ਚ ਆ ਗਈ ਅੱਗ ਦੀ ਵਿੱਚ ਜੀ। ਇਹ ਪਤਾ ਲੱਗਾ ਜੀ ਮੈਨੂੰ ਵੀ ਹਨੇਰੀ ਦੇ ਕਾਰਨ ਉਹਨਾਂ ਵੱਲ ਨੂੰ ਅੱਗ ਵੱਧ ਗਈ ਜੀ, ਹਵਾ ਪਈ, ਉਹਨਾਂ ਵੱਲ ਨੂੰ ਅੱਗ ਵੱਧ ਗਈ।
ਦੂਜਾ ਜਿਹੜਾ ਨਾਲ ਉਹਦੇ ਮੁੰਡਾ ਸੀ, ਉਹ ਵੀ ਤੁਹਾਡੇ ਘਰਾਂ ਚੋਂ ਸੀ, ਤੁਹਾਡਾ ਆਪਣਾ?
ਹਾਂਜੀ, ਨਹੀਂ, ਉਹ ਆਪਣੇ ਮੁਹੱਲੇ ਵਿੱਚੋਂ ਹੀ ਸੀਗਾ, ਨਾਲ ਦਾ ਸੀਗਾ, ਦੋਸਤ ਸੀਗਾ ਇਹਦਾ, ਨਾਲ ਤੁਰੇ ਫਿਰਦੇ ਰਹਿੰਦੇ ਬੱਚਿਆਂ ਨਾਲ ਬੱਚੇ, ਤੇ ਉਹ ਵੀ ਇਲਾਜ ਅਧੀਨ ਆ ਜੀ, ਚੰਡੀਗੜ੍ਹ ਦੇ ਵਿੱਚ ਉਹਨੂੰ ਲੈ ਗਏ ਆ ਜੀ। ਅੱਗੇ ਪਤਾ ਕੀ ਜਵਾਬ ਮਿਲਦਾ ਜੀ ਡਾਕਟਰਾਂ ਦਾ ਜੀ।
ਤੁਹਾਡੇ ਚਾਰ ਬੱਚੇ?
ਹਾਂਜੀ, ਇੱਕ ਬੇਟੀ ਆ, ਤਿੰਨ ਪੁੱਤਰ ਆ ਜੀ।
ਇਹ ਸਭ ਤੋਂ ਛੋਟਾ ਸੀ?
ਇਹ ਸਭ ਤੋਂ ਛੋਟਾ ਸੀਗਾ ਜੀ। ਮੇਰਾ ਸਾਰਿਆਂ ਤੋਂ ਜ਼ਿਆਦਾ ਇਹੀ ਸੀਗਾ, ਮੈਨੂੰ ਤਾਂ ਇਹਦੇ ਨਾਲ ਹੀ ਪਿਆਰ ਬੜਾ ਜ਼ਿਆਦਾ ਸੀ। ਹਾਂਜੀ।
ਛੋਟਾ ਸੀ ਇਸ ਕਰਕੇ।
ਛੋਟਾ ਸੀਗਾ ਜੀ, ਨੌਵੀਂ ਦੇ ਵਿੱਚ ਪੜ੍ਹਦਾ ਸੀਗਾ ਜੀ।
ਹੋਰ ਪਾਸੇ ਰੁਚੀ ਰੱਖਦਾ ਸੀ? ਕੀ ਕਰਨਾ ਚਾਹੁੰਦਾ ਸੀ ਉਹ ਜ਼ਿੰਦਗੀ 'ਚ?
ਜ਼ਿੰਦਗੀ 'ਚ ਇਹੀ ਕਰਨਾ ਚਾਹੁੰਦਾ ਸੀ, ਪਾਪਾ ਪੜ੍ਹ ਕੇ ਕਿਤੇ ਚੰਗੀ ਥਾਂ 'ਤੇ ਲੱਗੂੰਗਾ ਮੈਂ, ਤਰੱਕੀ ਕਰਾਂਗੇ। ਮੈਨੂੰ ਕਹਿੰਦਾ, ਪਾਪਾ ਮੇਰਾ ਰਿਜ਼ਲਟ ਆਉਣ ਵਾਲਾ ਵਾ, ਮੇਰੀ ਐਡਮਿਸ਼ਨ ਦਾ ਪਤਾ ਲੈ ਅੱਗੇ। ਮੈਂ ਪੁੱਤ ਮੈਂ ਕੱਲ੍ਹ ਨੂੰ ਲੈ ਕੇ ਆਊਂਗਾ ਤੇਰੀ ਐਡਮਿਸ਼ਨ ਦਾ ਪਤਾ। ਕਹਿੰਦਾ ਚੱਲ ਅੱਜ ਮੈਂ ਮੱਥਾ ਟੇਕ ਆਵਾਂ।
ਇਹ ਉਸ ਦਿਨ ਗੱਲਾਂ ਹੋ ਰਹੀਆਂ ਸੀ?
ਉਸ ਦਿਨ ਹੀ ਗੱਲਾਂ ਹੋ ਰਹੀਆਂ ਸੀ। ਜਦੋਂ ਇਹ ਤੁਰਿਆ ਵਾ, ਉਦੋਂ ਅੱਧਾ ਘੰਟਾ ਪਹਿਲਾਂ ਦੀ ਗੱਲ ਆ ਜੀ, ਐਂ ਕਹਿ ਕੇ ਤੁਰਿਆ। ਮੈਂ ਕਿਹਾ ਚੱਲ ਪੁੱਤ ਮੈਂ ਜਾਂਦਾ ਵਾਂ, ਤੇਰੀ ਐਡਮਿਸ਼ਨ ਦਾ ਪਤਾ ਲੈ ਕੇ ਆਉਣਾ, ਨਾ ਤੇਰੇ ਰਿਜ਼ਲਟ ਦਾ ਪਤਾ ਲੈ ਕੇ।
ਤਾਂ ਪਤਾ ਨਹੀਂ ਨਾ ਹੁੰਦਾ ਕਿ ਰਾਹ 'ਚ ਜਾਂਦਿਆਂ ਕੀ ਹੋ ਜਾਣਾ। ਇਹ ਸਾਰੇ ਪਿੰਡ ਵਾਸੀ ਆ। ਤੁਹਾਨੂੰ ਪਤਾ ਐਕਚੁਅਲੀ ਇੱਥੇ ਕੀ ਹੋਇਆ ਕੀ ਸੀ? ਮੋਟਰਸਾਈਕਲ ਕਿਵੇਂ ਲਪੇਟ ਦੇ ਵਿੱਚ ਆਉਂਦਾ? ਕੁਝ ਜਾਣਕਾਰੀ ਮਿਲ ਸਕੀ?
ਹਾਂਜੀ ਬਾਈ ਜੀ, ਅੱਗ ਕੁਛ ਹੱਦੋਂ ਵੱਧ ਹੀ ਸੀਗੀ ਜੀ, ਸੜਕ ਦੇ ਦੋਨੇ ਪਾਸੇ ਅੱਗ ਸੀਗੀ ਤੇ ਬੱਚੇ ਚਲੋ ਥੋੜ੍ਹੇ ਉਮਰ ਦੇ ਹਿਸਾਬ ਨਾਲ ਤਜਰਬਾ ਘੱਟ ਹੋਣ ਕਰਕੇ ਕਹਿੰਦੇ ਸੀ ਵੀ ਅਸੀਂ ਸ਼ਾਇਦ ਲੰਘ ਜਾਂਗੇ, ਪਰ ਧੂੰਏ ਦੇ ਲਪੇਟ 'ਚ ਆ ਗਏ ਤੇ ਮੋਟਰਸਾਈਕਲ ਤੁਹਾਡੇ ਸਾਹਮਣੇ ਹੀ ਉਹ ਪਿਆ, ਉਹ ਅੱਗ ਦੇ ਵਿੱਚ ਡਿੱਗ ਪਿਆ। ਇੱਕ ਪਿੱਛੇ ਡਿੱਗ ਪਿਆ ਸੀ, ਉਹ ਬੱਚੇ ਨੇ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਬਹੁਤ ਜ਼ਿਆਦਾ ਸੀਗੀ, ਉਹਦੇ ਵੀ 80% ਤੱਕ ਉਹ ਵੀ ਸੜ ਗਿਆ ਜੀ ਤੇ ਉਹ ਵੀ ਜੇਰੇ ਇਲਾਜ ਹੈ ਇਸ ਟਾਈਮ। ਤੇ ਬੱਚੇ ਦਾ ਮੌਕੇ 'ਤੇ ਡੈਥ ਹੋ ਗਈ ਸੀਗੀ ਜੀ। ਤੇ ਵੀ ਵੀ ਅੱਗ ਦੇਖ ਕੇ ਡਰ ਆਉਂਦਾ ਸੀਗਾ ਵੀ ਮੌਤ ਹੀ ਦੀਂਹਦੀ ਸਾਰੇ ਪਾਸੇ, ਵੀ ਅਸੀਂ ਜਿੰਨਾ ਹੋ ਸਕਦਾ ਸੀ ਰੌਲਾ ਪਾਇਆ ਜਾਂ ਹੱਥ ਪੈਰ ਮਾਰੇ ਵੀ ਜੋ ਅੱਗ ਬੁਝਾਉਣ ਲਈ ਜਾਂ ਵੀ ਲੋਕਾਂ ਨੂੰ ਬਚਾਉਣ ਲਈ, ਵੀ ਘੱਟ ਹੀ ਲੱਗਦਾ ਸੀ ਸਾਨੂੰ ਵੀ। ਬਹੁਤ ਕੋਸ਼ਿਸ਼ ਦੇ ਬਾਵਜੂਦ ਵੀ ਸਾਨੂੰ ਆਹ ਦੋ ਬੱਚੇ ਸਮਝ ਸਕਦੇ ਵੀ ਦੱਸ ਨਹੀਂ ਸਕਦੇ ਜੀ ਵੀ ਮਾਪਿਆਂ ਦਾ ਜੀ ਕਹਿੰਦੇ ਹੁੰਦੇ ਆ ਵੀ ਸਹਾਰਾ ਹੀ ਹੁੰਦੇ ਬੱਚਾ ਛੋਟਾ ਚਾਹੇ ਵੱਡਾ।
ਉਸ ਵੇਲੇ ਦੇ
ਫੇਰ ਵੀ ਜੀ ਕਹਿਣਾ ਇੱਕ 6 ਮਹੀਨੇ ਦੀ ਫਸਲ ਪਾਲ ਕੇ ਆਪਾਂ ਨੂੰ ਤਕਲੀਫ ਹੋ ਜਾਂਦੀ ਅੱਗ ਲੱਗਣ ਨਾਲ। ਇਹ ਤਾਂ 16 17 ਸਾਲਾਂ ਦਾ ਬੱਚਾ ਸੀਗਾ ਜੀ, 16 17 ਸਾਲ ਦੀ ਕਮਾਈ ਸੀਗੀ ਜੀ, ਬੁਢਾਪੇ ਦਾ ਸਹਾਰਾ ਸੀਗਾ, ਉਹ ਚਲੇ ਗਿਆ ਜੀ। ਹੁਣ ਤੁਸੀਂ ਆਪ ਹੀ ਸੋਚੋ ਮਾਪਿਆਂ ਤੇ ਕੀ ਬੀਤਦੀ ਹੋਊਗੀ। ਸਰਕਾਰਾਂ ਦਾ ਤਾਂ ਬੁਰਾ ਹਾਲ ਆ ਜੀ, ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਨੂੰ ਆਮ ਲੋਕਾਂ ਦਾ ਹਾਲ ਹੀ ਨਹੀਂ ਦੀਂਹਦਾ ਜੀ। ਕੋਈ ਇੱਥੇ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਨਹੀਂ ਹੋਇਆ ਉਦੋਂ, ਕੋਈ ਮੌਕੇ ਦਿਹਾੜੇ ਕੋਈ ਹਜੇ ਤੱਕ ਸਰਕਾਰੀ ਅਫਸਰ ਨੇ, ਕੋਈ ਸਰਕਾਰ ਦੇ ਨੁਮਾਇੰਦੇ ਨੇ ਆ ਕੇ ਕਿਸੇ ਨੂੰ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ, ਕੋਈ ਹੌਸਲਾ ਨਹੀਂ ਦਿੱਤਾ ਵੀ ਅਸੀਂ ਤੁਹਾਡੇ ਬਾਰੇ ਗੱਲ ਕਰਦੇ ਹਾਂ। ਕੋਈ ਹੈ ਹੀ ਨਹੀਂ ਜੀ ਹਿਸਾਬ ਕਿਤਾਬ।
ਦੇਖੋ, ਜੋ ਕੁਝ ਵੀ ਵਾਪਰਿਆ ਹੈ ਤਾਂ ਕੁਦਰਤੀ ਆਫਤ ਹੈ। ਕੁਦਰਤੀ ਆਫਤ ਦੇ ਵਿੱਚ ਫਸਲ ਚਲੀ ਗਈ, ਫਸਲ ਦਾ ਮੁਆਵਜ਼ਾ ਥੋੜ੍ਹਾ ਬਹੁਤਾ ਹੋ ਜਾਊਗਾ, ਫਿਰ ਭਰਪਾਈ ਹੋ ਸਕਦੀ ਹੈ, ਪਰ ਜਿਸ ਘਰ ਦੇ ਵਿੱਚੋਂ ਇੱਕ ਜਵਾਨ ਪੁੱਤ ਚਲਾ ਗਿਆ, ਉਹਦੀ ਭਰਪਾਈ ਤਾਂ ਉਮਰ ਭਰ ਨਹੀਂ ਹੋ ਸਕਦੀ। ਪੁੱਤ ਤਾਂ ਪੁੱਤ ਹੀ ਹੈ, ਪਰ ਫਿਰ ਵੀ ਸਰਕਾਰ ਨੂੰ ਕੁਦਰਤੀ ਆਫਤ ਦੇ ਵਿੱਚ ਜਾਨ ਗਈ ਹੈ ਬੱਚੇ ਦੀ, ਇਹ ਤਾਂ ਸੋਚਣਾ ਚਾਹੀਦਾ ਹੈ। ਘੱਟੋ ਘੱਟ ਕੋਈ ਕਿਸੇ ਤਰ੍ਹਾਂ ਦਾ ਕੋਈ ਆਸਰਾ ਤਾਂ ਹੋਵੇ। ਤੁਹਾਡਾ ਕਾਰੋਬਾਰ ਕੀ ਹੈ ਜੀ?
ਮੇਰਾ ਕਾਰੋਬਾਰ ਦਿਹਾੜੀਦਾਰੀ ਦਾ ਹੀ ਹੈ, ਰੰਗ ਰੁੰਗ ਦਾ ਹੀ, ਰੋਟੀ ਖਾ ਲਈਦੀ ਹੈ ਕਮਾ ਕੇ, ਹੋਰ ਕੀ, ਇਹੀ ਕਾਰੋਬਾਰ ਹੈ ਜੀ।
ਬੱਚੇ ਕੀ ਕਰਦੇ ਦੂਜੇ?
ਬੱਚੇ ਇੱਕ ਤੁਹਾਨੂੰ ਦੱਸਾਂ ਕੁਆੜ ਵਾਲੀ ਦੁਕਾਨ ਤੇ ਗੱਡੀ ਗੁੱਡੀ ਨਾਲ ਉਹ ਵੀ ਦਿਹਾੜੀ ਹੋ ਗਈ ਜੀ। ਦੂਜਾ ਇਹ ਦੁਕਾਨ ਦੁਕੂਨ ਦਾ ਪ੍ਰਬੰਧ ਕਰਦਾ ਫਿਰਦਾ, ਕਰਨੀ ਆ ਜੀ ਉਹਨੇ, ਅਜੇ ਕੀਤੀ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਰਕਾਰ ਤੋਂ ਇਹੀ ਕਰਦੇ ਆ, ਜੋ ਸਰਕਾਰ ਸਾਨੂੰ ਦੇ ਸਕਦੀ ਆ ਓਨਾ ਦੇ ਦੇਵੇ, ਜਿੰਨੇ ਕੋ ਕਰ ਸਕਦੇ ਆ। ਸਾਡਾ ਤਾਂ ਬੱਚਾ ਗਿਆ ਹੀ ਚਲਾ ਵਾ ਜੀ, ਇੰਨਾ ਹੀ ਬੜਾ ਵਾ, ਦੇ ਦੇਣਗੇ ਤਾਂ ਓਨਾ ਹੀ ਉਹਨਾਂ ਦਾ ਬੜਾ ਸਹਾਰਾ, ਜੇ ਸਿਰ ਤੇ ਹੱਥ ਦੇ ਦੇਣਗੇ ਤਾਂ। ਅੱਗੇ ਸਰਕਾਰਾਂ ਦਾ ਪਤਾ ਨਹੀਂ ਗਾ ਜੀ ਕੀ ਕਰਦੇ। ਸਾਡਾ ਬੱਚਾ ਤਾਂ ਗਿਆ ਹੀ ਚਲਾ ਵਾ ਜੀ।
ਬਿਲਕੁਲ
ਇੰਤਜ਼ਾਮ ਤਾਂ ਉਹਨਾਂ ਨੂੰ ਬਾਈ ਜੀ ਵਾਂਗੂ ਪਹਿਲਾਂ ਕਰਨਾ ਚਾਹੀਦਾ, ਫਿਰ ਬ੍ਰਿਗੇਡਾਂ ਲਾਉਣੀਆਂ ਚਾਹੀਦੀਆਂ, ਗੱਲ ਹੀ ਨਹੀਂ ਹੋਣੀ ਚਾਹੀਦੀ। ਮੈਨੂੰ ਤਾਂ ਵਾਪਰਨਾ ਨਹੀਂ ਚਾਹੀਦਾ ਸੀ, ਇੰਨੀ ਅੱਗ ਵਧਣੀ ਚਾਹੀਦੀ, ਲਾਈਆਂ ਹੁੰਦੀਆਂ ਪਾਣੀ ਵਾਲੀਆਂ ਗੱਡੀਆਂ, ਇਹੋ ਜਿਹਾ ਨੁਕਸਾਨ ਹੋਣ ਹੀ ਕਿਉਂ ਜੀ?
ਵਾਪਰਨਾ ਹੀ ਨਹੀਂ ਚਾਹੀਦਾ ਸੀ।
ਨਹੀਂ ਤਾਂ ਆਪਾਂ ਸਰਕਾਰ ਨੂੰ ਕੀ ਕਹਿ ਸਕਦੇ ਹਾਂ ਜੀ।
ਬਿਲਕੁਲ। ਘਟਨਾ ਤਾਂ ਵੱਡੀ ਵਾਪਰੀ ਹੈ ਰੋਮਨ, ਪਰ ਇੱਥੇ ਤਾਂ ਇੱਕ ਜਾਨ ਵੀ ਗਈ ਹੈ। ਬਾਪ ਕਹਿ ਰਿਹਾ ਕਿ ਮੇਰਾ ਸਭ ਤੋਂ ਲਾਡਲਾ ਬੱਚਾ ਸੀ। ਚਲੋ ਲਾਡਲਾ ਤਾਂ ਬੱਚੇ ਸਾਰੇ ਹੀ ਹੁੰਦੇ ਆ, ਪਰ ਕਿਸੇ ਛੋਟੇ ਨਾਲ ਤਾਂ ਪਿਆਰ ਵੱਧ ਹੁੰਦਾ ਹੈ, ਕੁਦਰਤੀ ਤੌਰ ਤੇ ਹੀ ਹੈ। ਮਤਲਬ ਇਸ ਘਟਨਾ ਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਜਾਣੇ ਅਣਜਾਣੇ ਚ ਹੋ ਗਈ ਹੈ। ਇੰਤਜ਼ਾਮ ਤਾਂ ਜ਼ਾਹਿਰ ਤੌਰ ਤੇ ਕਰਨਾ
ਬਈ ਪਹਿਲੀ ਗੱਲ ਇਹ ਸਰਦਾਰ ਸਾਹਿਬ ਆਏ ਨੇ, ਇਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ।
ਇਹ ਚੀਜ਼ ਬਈ ਸ਼ਬਦਾਂ ਵਿੱਚ ਬਿਆਨ ਨਹੀਂ ਹੈਗੀ, ਕੀ ਬੋਲੀਏ। ਇੱਕ ਬਾਪ ਦਾ ਬੱਚਾ ਜਿਹੜਾ ਕਿ ਸਭ ਤੋਂ ਲਾਡਲਾ ਬੱਚਾ, ਜਿਵੇਂ ਉਹ ਕਹਿ ਰਹੇ ਨੇ, ਛੋਟਾ ਜਿਹਾ 9ਵੀਂ ਕਲਾਸ 'ਚ ਪੜ੍ਹਦਾ, 15 ਕੁ ਸਾਲਾਂ ਦਾ, ਉਹ ਅੱਗ ਵਿੱਚ ਝੁਲਸ ਕੇ ਉਹਦੀ ਡੈਥ ਹੋ ਗਈ ਆ, ਮੌਤ ਹੋ ਗਈ ਆ, ਦੁਨੀਆ ਤੋਂ ਚਲਾ ਗਿਆ। ਕੀ ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਗੀ? ਸਰਕਾਰਾਂ ਦੀ ਜ਼ਿੰਮੇਵਾਰੀ ਤੈਅ ਹੋਵੇ ਨਾ। ਜੇ ਆ ਸਾਡੇ ਇਲਾਕੇ ਨੂੰ ਆਹ ਇੱਥੇ ਸਾਡੇ ਫਾਇਰ ਬ੍ਰਿਗੇਡਾਂ, ਸਾਡੇ ਇਲਾਕੇ ਨੂੰ ਕੋਈ ਸਹੂਲਤ ਦਿੱਤੀ ਹੁੰਦੀ, ਇਹ ਅੱਗ ਹੀ ਨਾ ਲੱਗਦੀ ਤੇ ਇਹਨਾਂ ਦਾ ਬੱਚਾ ਅੱਜ ਪਰਿਵਾਰ 'ਚ ਹੁੰਦਾ। ਇਸ ਪਰਿਵਾਰ ਨਾਲ ਇੱਕ ਬੱਚਾ ਜਿਹੜਾ ਹੋਰ ਆ ਜਸਕਰਨ ਸਿੰਘ, ਉਹ PGI refer ਕਰਤਾ, 85% ਉਹ ਝੁਲਸਿਆ ਹੋਇਆ। ਜਦੋਂ ਇਹ ਬੱਚੇ ਝੁਲਸੇ ਸੀਗੇ, ਇਹ ਬੱਚੇ ਦੀ ਤਾਂ ਦੇ 20 ਕੁ ਸਕਿੰਟਾਂ ਦੀ ਗੱਲ ਆ, 20 ਕੁ ਸਕਿੰਟਾਂ 'ਚ ਹੀ ਡੈਥ ਹੋ ਗਈ ਸੀ। ਦੂਜਾ ਬੱਚਾ ਉਹ ਇੱਕ ਮੋਟਰ ਦੇਖ ਰਹੀ ਆ, ਉੱਥੇ ਜਾ ਕੇ ਉਹ ਸਹਾਰਾ ਲੈ ਕੇ ਖੜ ਗਿਆ ਸੀਗਾ। ਤੇ ਜਦੋਂ ਲੋਕ ਆਏ, ਲੋਕਾਂ ਨੂੰ ਕਹਿੰਦਾ ਮੇਰੇ ਤੇ ਪਾਣੀ ਪਾ ਦਿਓ, ਮੈਂ ਮੱਚ ਗਿਆ, ਮੈਂ ਮੱਚ ਗਿਆ, ਮੈਂ ਮਰ ਗਿਆ, ਹਨਾ। ਉਹ ਜਾਨ ਨਿਕਲ ਰਹੀ ਸੀ ਉਹਦੀ ਜਾਂ ਕਿਵੇਂ ਵੀ ਸੀਗਾ, ਹਨਾ। ਉਹ ਲੋਕਾਂ ਨੇ ਪਾਣੀ ਪਾਇਆ, ਚਲੋ ਜਿਹੜੀ ਮੁੱਢਲੀ ਸਹਾਇਤਾ ਦਿੱਤੀ ਆ ਉਹਨਾਂ ਨੂੰ ਹਸਪਤਾਲ 'ਚ। ਸਾਨੂੰ ਤਾਂ ਇਹ ਵੀ ਪਤਾ ਲੱਗਾ ਵੀ ਮੌਕੇ ਤੇ ਐਂਬੂਲੈਂਸ ਵੀ ਨਹੀਂ ਪਹੁੰਚੀ ਛੇਤੀ, ਐਂਬੂਲੈਂਸ ਵੀ ਨਹੀਂ ਪਹੁੰਚੀ। ਅਸੀਂ ਇਸ ਪਰਿਵਾਰ ਨਾਲ ਖੜੇ ਹਾਂ, ਪਰਿਵਾਰ ਦੀ ਜੋ ਵੀ ਮੰਗ ਹੋਊਗੀ, ਜੋ ਵੀ ਮੰਗ ਹੋਊਗੀ, ਇਹਨਾਂ ਨਾਲ ਅਸੀਂ ਖੜੇ ਹਾਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਪਰਿਵਾਰ ਗਰੀਬ ਪਰਿਵਾਰ ਨਹੀਂ ਦੋਨੇ ਜਾਣੇ। ਤੁਹਾਡੇ ਕੋਈ MLA ਸਾਹਿਬ ਹਾਲੇ ਤੱਕ ਘਰੇ ਆਏ ਆ ਜੀ ਕਿ ਨਹੀਂ ਆਏ?
ਆਏ ਸੀਗੇ, ਕਹਿ ਗਏ ਆ ਵੀ ਕਰਾਂਗੇ ਜੀ, ਸਹੂਲਤ ਕਰਾਂਗੇ ਜੀ, ਦੇਵਾਂਗੇ ਤੁਹਾਨੂੰ ਜੇ ਜਿੰਨੇ ਜੋਗੇ ਹੋਏ ਆ ਫਲਾਣ, ਬਾਕੀ ਹਜੇ ਤੱਕ ਤਾਂ।
ਅਸੀਂ MLA ਸਾਹਿਬ ਨੂੰ ਮੰਗ ਕਰਦੇ ਹਾਂ, ਇਹ ਗਰੀਬ ਪਰਿਵਾਰ, ਇਹਨਾਂ ਦਾ ਬੱਚਾ ਗਿਆ, ਜਿਹੜੇ ਬੱਚੇ ਨੇ ਕੀ ਪਤਾ ਵੱਡਾ ਹੋ ਕੇ ਅਫਸਰ ਬਣਨਾ ਸੀ, ਵੱਡਾ ਹੋ ਕੇ ਫੌਜ 'ਚ ਜਾਣਾ ਸੀ, ਪੁਲਿਸ 'ਚ ਜਾਣਾ, ਕਿਸੇ ਪਾਸੇ ਵੀ ਜਾਣਾ ਸੀਗਾ। ਇਸ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਮਾਲੀ ਸਹਾਇਤਾ ਦਿੱਤੀ ਜਾਵੇ। ਜਿਹੜਾ ਬੱਚਾ ਜੇਰੇ ਇਲਾਜ ਆ, ਉਸ ਪਰਿਵਾਰ ਦੀ ਮਾਲੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਉਸ ਦਾ ਇਲਾਜ ਸਰਕਾਰ ਦੇ ਖਰਚੇ ਤੋਂ ਹੋਣਾ ਚਾਹੀਦਾ। ਇਹ ਅਸੀਂ ਦਰਖਾਸਤ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, MLA ਸਾਹਿਬ ਨੂੰ ਬੇਨਤੀ ਕਰਦੇ ਹਾਂ, ਉਹਨਾਂ ਦੇ ਜ਼ਰੀਏ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ। ਤੇ ਸਾਡੇ ਜਿਹੜਾ ਇਹ ਤਾਂਡਵ ਮੱਚਿਆ ਅੱਗ ਦਾ, ਇਹ ਕਿਸੇ ਦੇ ਵੀ ਮੱਚੇ ਨਾ ਜੀ।
ਬਿਲਕੁਲ। ਤਾਂ ਇਹ ਬਾਪ ਉਸੇ ਥਾਂ ਤੇ ਪਹੁੰਚਿਆ ਹੋਇਆ ਜਿੱਥੇ ਉਸ ਦੇ ਬੱਚੇ ਦੀ ਜਾਨ ਗਈ ਹੈ। ਜੋ ਹਾਲਤ ਇਸ ਵੇਲੇ ਮੋਟਰਸਾਈਕਲ ਦੀ ਹੈ, ਤੁਸੀਂ ਇਸ ਤੋਂ ਅੰਦਾਜ਼ਾ ਲਾ ਲਓ ਕਿ ਉਹ ਬੱਚੇ ਦਾ ਕੀ ਹਾਲ ਹੋਇਆ ਹੋਣਾ। ਸ਼ਾਇਦ ਇੱਥੇ ਡਿੱਗਿਆ ਹੋ ਸਕਦਾ ਹੈ ਕਿ ਇੱਥੇ ਡਿੱਗਿਆ ਸੀ। ਇੱਥੇ ਇੱਕ ਚਾਰਜਰ ਪਿਆ, ਕੁਝ ਸਮਾਨ ਪਿਆ ਇੱਥੇ, ਕੁਝ ਕੁ ਜਿਹੜੇ ਆਹ ਦੇਖੋ ਕਿ ਕੱਪੜੇ ਜਿਹੜੇ ਸੜੇ ਹੋਏ ਸੀਗੇ ਉਸ ਵੇਲੇ ਦੇ, ਜੋ ਉਹਦੇ ਤੇੜ ਪਾਏ ਹੋਣਗੇ, ਗਲ ਪਾਏ ਹੋਣਗੇ, ਉਹ ਕੱਪੜੇ ਜਿਹੜੇ ਨੇ ਉਹ ਸੁਆਹ ਹੋ ਚੁੱਕੇ ਆ। ਇੱਕ ਇੱਧਰਲੇ ਪਾਸੇ ਵੀ ਕੁਝ ਸਮਾਨ ਪਿਆ, ਸ਼ਾਇਦ ਇਹ ਬਾਈਕ ਦਾ ਕੋਈ ਕਵਰ ਵਗੈਰਾ ਦਾ, ਹਾਂ ਬਾਈਕ ਦਾ ਹੈ। ਤਾਂ ਇੱਥੇ ਕੀ ਹਾਲਤ ਹੋਈ ਹੋਏਗੀ, ਕਿਸ ਤਰੀਕੇ ਉਸ ਬੱਚੇ ਦੀ ਜਾਨ ਗਈ ਹੋਏਗੀ, ਕਿਵੇਂ ਉਹ ਤੜਫ ਤੜਫ ਕੇ ਆਪਣੇ ਸਾਹ ਉਸਨੇ ਤਿਆਗੇ ਹੋਣਗੇ। ਤਾਂ ਇਹ ਜਿਹੜਾ ਮੰਜ਼ਰ ਹੈ, ਇਹ ਬੜਾ ਹੀ ਭਾਵੁਕ ਕਰ ਦੇਣ ਵਾਲਾ ਮੰਜ਼ਰ ਹੈ ਔਰ ਬਾਪ ਕਹਿ ਰਿਹਾ ਕਿ ਸਾਡਾ ਬੱਚਾ ਚਲਾ ਗਿਆ ਹੈ, ਘੱਟੋ ਘੱਟ ਸਰਕਾਰ ਜ਼ਰੂਰ ਉਸ ਦੇ ਪਿੱਠ ਥਾਪੜੇ, ਵਿੱਤੀ ਸਹਾਇਤਾ ਔਰ ਜਿਵੇਂ ਨਾਲ ਦੇ ਨੌਜਵਾਨ ਨੇ ਵੀ ਕਿਹਾ ਕਿ ਘੱਟੋ ਘੱਟ ਕੋਈ ਨਾ ਕੋਈ ਨੌਕਰੀ ਦਾ ਪ੍ਰਬੰਧ ਜ਼ਰੂਰ ਇਸ ਪਰਿਵਾਰ ਦੇ ਲਈ ਹੋਣਾ ਚਾਹੀਦਾ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾ ਹੋਰ ਦਾ ਅਨਮਿਊਟ ਜ਼ੀਰਾ।